ਇਹ ਇਲੈਕਸ਼ਨ ਗੁੰਡਿਆਂ ਨੇ ਲੜੀ ਹੈ। ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀਗੇ, ਦੂਸਰੇ ਪਾਸੇ ਪੁਲਿਸ ਵਾਲੇ ਗੁੰਡੇ, ਡਾਕਟਰ ਬਲਬੀਰ ਦਾ ਮੁੰਡਾ ਗੁੰਡਾ, ਇਹ ਸਾਰੇ ਸੀ। ਇਹਨਾਂ ਨੇ ਪੂਰਾ ਲੋਕਤੰਤਰ ਦਾ ਘਾਣ ਕੀਤਾ। ਤੁਸੀਂ ਭਗਵੰਤ ਮਾਨ ਦਾ ਭਾਸ਼ਣ ਸੁਣਿਆ? ਭਾਸ਼ਣ ਕਰਨ ਤੋਂ ਪਹਿਲਾਂ ਵੀ ਬਾਦਲ ਬਾਦਲ ਬਾਦਲ, ਭਾਸ਼ਣ ਖਤਮ ਕਰਨ ਤੋਂ ਬਾਅਦ ਵੀ ਬਾਦਲ ਬਾਦਲ। ਬਾਦਲ ਦਾ ਉਹਦਾ ਫੋਬੀਆ ਹੋ ਗਿਆ ਨਾ, ਉਹ ਬਾਦਲ ਦੀ ਚੜ੍ਹਾਈ ਆ।
ਤੁਹਾਡੇ ਨਾਲ ਇਹੋ ਜਿਹਾ ਕੋਈ ਧੱਕਾ ਹੋਇਆ? ਤੁਹਾਡੇ ਕਾਗਜ਼ ਖੋਏ ਗਏ ਨੇ, ਤੁਹਾਡੇ ਨਾਲ ਕੁਝ ਹੋਇਆ ਇਹੋ ਜਿਹਾ?
ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਤਗੜੇ ਬਹੁਤ ਸੀਗੇ, ਨੇੜੇ ਨਹੀਂ ਲੱਗਣ ਦਿੱਤਾ। ਇਹ ਜਿਹੜੇ ਡਲਾ ਕਹਿੰਦੇ ਸੀ, ਡਲਾ ਤੋਂ ਡਲਾ ਹੁੰਦਾ, ਲੋਕ ਐਤਕੀ ਡਲੇ ਲਈ ਖੜੇ ਸੀਗੇ। ਸਾਲ ਇੱਕ ਰਹਿ ਗਿਆ, ਜੋ ਕਰਨਾ ਕਰ ਲੈਣ। 21 ਦੀ ਨਾ 51 ਮੋੜਾਂਗੇ, ਸਿੱਕੇ ਟੰਗ ਦੇਣਗੇ, ਮੁੜ ਕੇ ਉਹੀ ਅਫਸਰ ਆ ਕੇ ਪੈਰੀਂ ਪੈਂਦੇ ਹੁੰਦੇ ਨੇ। ਇੰਨਾ ਗੰਦ ਪਾਉਣ ਤੋਂ ਬਾਅਦ ਵੀ ਪਹਿਲਾ ਰਿਜ਼ਲਟ ਆਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ।
Punjabi lok channel ਦੇਖ ਰਹੇ ਹੋ ਤੁਸੀਂ ਪਟਿਆਲਾ ਤੋਂ, ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਪਟਿਆਲਾ ਦੇ ITI centre ਦੇ ਬਾਹਰ ਖੜਿਆ ਹਾਂ, ਜਿੱਥੇ ਜਸ਼ਨ ਮਨਾਇਆ ਜਾ ਰਿਹਾ ਹੈ। ਕਿਹੜੀ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਜਿੱਤ ਦਾ ਜਸ਼ਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੇ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਗੁਰਤੇਜ ਸਿੰਘ ਕੌਲ, ਕੌਮੀ ਬੁਲਾਰਾ ਯੂਥ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹਾਂ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ।
ਬਾਈ ਜੀ, ਪਹਿਲੀ ਤੁਸੀਂ ਜਿੱਤ ਪ੍ਰਾਪਤ ਕਰੀ ਹੈ ਪਟਿਆਲਾ ਦੇ ਵਿੱਚ, ਪਹਿਲੀ ਸੀਟ ਤੁਹਾਡੇ ਨਾਮ ਹੋਈ ਹੈ, ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਦੀ ਗੱਲ ਹੈ?
ਸਾਡਾ ਛੋਟਾ ਵੀਰ, ਬਿਲਕੁਲ ਨੌਜਵਾਨ ਮੁੰਡਾ, ਸਾਰਾ 23-24 ਸਾਲ ਦਾ ਹੋਣਾ, ਹਰਵਿੰਦਰ ਸਿੰਘ ਰੋਟੀ ਮੌੜਾਂ ਤੋਂ, ਹੁਸ਼ਿਆਰ ਸਿੰਘ ਦਾ ਪੁੱਤਰ, ਉਹ 300 350 ਵੋਟ ਦੇ ਲੀਡ ਨਾਲ ਜਿੱਤਿਆ।
ਬਾਈ ਜੀ, ਕਿੰਨਾ ਕੁ ਸੰਘਰਸ਼ ਰਿਹਾ ਹੈ ਚੋਣਾਂ ਦੇ ਵਿੱਚ? ਕਿਉਂਕਿ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਦੇਖਣ ਨੂੰ ਮਿਲਿਆ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਕਾਗਜ਼ ਭਰਨ ਦੇ ਵਿੱਚ ਤੇ ਵੋਟਾਂ ਦੇ ਟਾਈਮ?
ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀਗੇ, ਦੂਸਰੇ ਪਾਸੇ ਪੁਲਿਸ ਵਾਲੇ ਗੁੰਡੇ, ਡਾਕਟਰ ਬਲਵੀਰ ਦਾ ਮੁੰਡਾ ਗੁੰਡਾ, ਇਹ ਸਾਰੇ ਸੀ। ਇਹਨਾਂ ਨੇ ਪੂਰਾ ਲੋਕਤੰਤਰ ਦਾ ਘਾਣ ਕੀਤਾ। ਰੋਟੀ ਪੁਲ ਚੌਂਕੀ ਇੰਚਾਰਜ, ਜਿਹਦੀਆਂ ਮੇਰੇ ਕੋਲ ਵੀਡੀਓ ਵੀ ਨੇ, ਸੋਸ਼ਲ ਮੀਡੀਆ ਤੇ ਵੀ ਪਾਈਆਂ, ਸਾਰਾ ਕੁਝ ਕੀਤਾ, ਹਾਲੇ ਤੱਕ DGP ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਹੈਗਾ। ਇਹ ਇਲੈਕਸ਼ਨ ਗੁੰਡਿਆਂ ਨੇ ਲੜੀ ਹੈ, ਪੁਲਿਸ ਨੇ ਗੁੰਡਿਆਂ ਕਰਕੇ ਲੜੀ ਹੈ। ਉਹ ਤਾਂ ਨਾਭੇ DSP ਬੱਲ ਦੇ ਸੂਝ-ਬੂਝ ਨਾਲ ਉੱਥੇ ਕੋਈ ਵੱਡਾ ਖਦਸ਼ਾ ਨਹੀਂ ਹੋਇਆ, ਕੋਈ ਲੜਾਈ ਨਹੀਂ ਹੋਈ, ਪਰ ਧੱਕਾ ਸਾਡੇ ਨਾਲ ਪੂਰਾ ਹੋਇਆ ਉੱਥੇ।
ਬਾਈ ਜੀ, ਗੁੰਡਾਗਰਦੀ ਤੁਸੀਂ ਏਡੀ ਵੱਡੀ ਗੱਲ ਕੀਤੀ ਹੈ, ਤਾਂ ਸਰਕਾਰ ਕਹਿੰਦੀ ਅਸੀਂ ਗੈਂਗਸਟਰਾਂ ਦੇ ਖਿਲਾਫ ਆ, ਅਕਾਲੀ ਦਲ ਗੈਂਗਸਟਰ ਪਾਲਦਾ, ਅਸੀਂ ਤਾਂ ਪਾਲੀ ਨਹੀਂ ਕੋਈ।
ਇੱਕ ਵੀ ਗੈਂਗਸਟਰ ਦਾ ਨਾਂ ਲਓ ਜੀ, ਕਿਹੜੇ ਗੈਂਗਸਟਰ ਪਾਲੇ ਨੇ? ਇਹਨਾਂ ਦਾ ਤਾਂ SSP ਗੁੰਡਾ ਹੈ। ਜੇ ਉਹ ਗੁੰਡਾ ਹੀ ਹੁੰਦਾ ਨਾ, ਜਿਹੜਾ ਇੱਕ IPS officer ਧੱਕਾ ਕਰਵਾਵੇ, ਉਹਦੀ ਵੀਡੀਓ ਵਾਇਰਲ ਹੋਈ, ਸਾਡੇ ਤੇ ਧੱਕਾ ਹੋਇਆ, ਚੌਂਕੀ ਇੰਚਾਰਜ ਤੇ ਹਜੇ ਤੱਕ ਕੀ ਐਕਸ਼ਨ ਲਿਆ, ਦੱਸੋ ਮੈਨੂੰ? ਕੌਣ ਗੁੰਡਾ ਹੈ? ਇਹ ਤਾਂ ਲੋਕ ਦੱਸਣਗੇ ਨਾ ਵੀ ਗੁੰਡਾ ਕੌਣ ਹੈ। ਦੇਖੋ, ਆਮ ਪਾਰਟੀ ਦੀ ਹਵਾ ਚੱਲੀ ਸੀ, ਕਿੰਨੀਆਂ ਸੀਟਾਂ ਆਈਆਂ? 92 ਸੀਟਾਂ ਆਈਆਂ ਨਾ। ਕਿੱਥੇ ਅੱਜ ਦੇਖਦੇ ਨੇ? ਡਾਕਟਰ ਬਲਵੀਰ ਦੇ ਆਹ ਹਾਲਾਤ ਰਹੇ ਨੇ ਕਿ ਉਹ ਚੋਣ ਪ੍ਰਚਾਰ ਵੀ ਨਹੀਂ ਕਰ ਸਕਿਆ, ਕਿਸੇ ਪਿੰਡ 'ਚ ਗਿਆ। ਇਹ ਜਿਹੜੇ ਡਲਾ ਕਹਿੰਦੇ ਸੀ, ਡਲਾ ਤੋਂ ਡਲਾ ਹੁੰਦਾ, ਲੋਕ ਐਤਕੀ ਡਲੇ ਲਈ ਖੜੇ ਸੀਗੇ। ਡਾਕਟਰ ਬਲਵੀਰ ਦਾ ਮੁੰਡਾ ਚਾਰ ਪਾਇਲਟਾਂ ਲੈ ਕੇ ਫਿਰਦਾ ਰਿਹਾ, ਹਰ ਇੱਕ ਪਿੰਡ 'ਚ ਟੂੰ ਟੂੰ ਕਰਦਾ ਰਿਹਾ। ਇੰਨੀ ਪੁਲਿਸ ਦੀ ਕੀ ਲੋੜ ਸੀ?
ਡੀਜੀਪੀ ਨੇ ਉਹਨੂੰ ਪੁਲਿਸ ਕਿੱਥੋਂ ਪ੍ਰੋਵਾਈਡ ਕੀਤੀ? ਉਹ ਕਿਹਦੀ ਪੁਲਿਸ ਸੀ? ਇਸ ਇੱਕ ਹਰਿਆਣੇ ਦੇ ਵਿੱਚ ਵੋਕਰ ਪਾਰਟੀ ਦਾ ਝੰਡਾ ਲੱਗਿਆ ਔਰ ਸਕਾਰਪੀਓ ਤੇ ਲਾਲ ਬੱਤੀ ਲੱਗੀ ਹੋਈ ਆ। ਤੁਸੀਂ ਮੇਰੇ ਤੋਂ ਵੀਡੀਓ ਲੈ ਕੇ ਜਾਇਓ, ਅਸੀਂ ਪਾਈਆਂ ਨੇ ਆਪਣੇ ਪੇਜ ਦੇ ਉੱਪਰ। ਕਿਸੇ ਤੇ ਕਾਰਵਾਈ ਹੋਈ? ਗੁੰਡੇ ਕੌਣ ਨੇ? ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹੁੰਦੇ ਨੇ।
ਬਾਈ ਜੀ, ਇਹ ਗੱਲ ਕਰ ਲਈਏ ਅਕਾਲੀ ਦਲ ਤੇ ਆਪ ਦੇ ਵਿੱਚ ਇਸ ਵਾਰ ਜਿਹੜੀ ਚੋਣਾਂ ਟਾਈਮ ਬਹੁਤ ਅਣਜਨ ਦੇਖਣ ਨੂੰ ਮਿਲੀ ਹੈ, ਚਾਹੇ ਕਿਸੇ ਲੀਡਰ ਨੂੰ ਅੰਦਰ ਕਰਾਉਣਾ ਹੋਵੇ ਜਾਂ ਫਿਰ ਝੂਠੇ ਪਰਚੇ ਪਾਣੇ ਹੋਣ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਕਿ ਅਕਾਲੀ ਦਲ ਹੀ ਕਿਉਂ ਉਹਨਾਂ ਦਾ ਨਿਸ਼ਾਨਾ ਰਿਹਾ ਮੇਨ?
ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ ਨਾ, ਤੁਸੀਂ ਭਗਵੰਤ ਮਾਨ ਦਾ ਭਾਸ਼ਣ ਸੁਣਿਆ? ਭਾਸ਼ਣ ਕਰਨ ਤੋਂ ਪਹਿਲਾਂ ਵੀ ਬਾਦਲ ਬਾਦਲ ਬਾਦਲ, ਭਾਸ਼ਣ ਖਤਮ ਕਰਨ ਤੋਂ ਬਾਅਦ ਵੀ ਬਾਦਲ ਬਾਦਲ। ਬਾਦਲ ਦਾ ਉਹਦਾ ਫੋਬੀਆ ਹੋ ਗਿਆ ਨਾ, ਉਹ ਬਾਦਲ ਦੀ ਚੜ੍ਹਾਈ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਉਹਨੇ ਜੋ ਕਿਹਾ ਉਹੀ ਕੀਤਾ। ਉਹ ਫਾਲਤੂ ਗੱਲ ਹੀ ਨਹੀਂ ਕਰਦੇ। ਜੇ ਉਹਨਾਂ ਨੇ ਕਿਹਾ ਸੀ ਵੀ ਇੰਨੀਆਂ ਵਧੀਆ ਸੜਕਾਂ ਬਣਾ ਦਾਂਗੇ, ਉਹਨੂੰ ਇੰਨੇ ਗਲਤ ਤਰੀਕੇ ਨਾਲ ਪ੍ਰਚਾਰਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਬਦਨਾਮੀ ਕੀਤੀ। ਮੈਨੂੰ ਦੱਸੋ, ਜਿੰਨਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਹੋਇਆ, ਅੱਜ ਤੱਕ ਕਿਸੇ ਸਰਕਾਰ ਦੇ ਟਾਈਮ ਤੇ ਹੋਇਆ?
ਬਾਈ ਜੀ, ਘਨੌਰ ਸਨੌਰ ਦੀ ਗੱਲ ਕਰ ਲਈ, ਉਹਦੀ ਆ ਵੀਡੀਓ ਤਾਂ ਮੈਂ ਕਹਿੰਦਾ ਕਾਗਜ਼ ਭਰਦੇ ਕਾਫੀ ਵਾਇਰਲ ਨੇ। ਤੁਹਾਡੇ ਨਾਲ ਇਹੋ ਜਿਹਾ ਕੋਈ ਧੱਕਾ ਹੋਇਆ? ਤੁਹਾਡੇ ਕਾਗਜ਼ ਖੋਏ ਗਏ ਨੇ? ਤੁਹਾਡੇ ਨਾਲ ਕੁਝ ਹੋਇਆ ਇਹੋ ਜਿਹਾ?
ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਤਗੜੇ ਬਹੁਤ ਸੀਗੇ, ਨੇੜੇ ਨਹੀਂ ਲੱਗਣ ਦਿੱਤਾ। ਜਿਹੜਾ ਅਫਸਰ ਵਾਰ-ਵਾਰ, ਫਿਰ ਉਹਨੂੰ ਸਿੱਧਾ ਕਿਹਾ ਸੀ, ਜੇ ਤੇਰੀਆਂ ਲੱਤਾਂ ਭਾਰ ਚੱਲਦੀਆਂ ਨੇ ਕੈਂਸਲ ਕਰ ਲਈਂ। ਸਵੇਰੇ ਤਾਂ ਸਾਰੇ ਹੀ ਕੈਂਸਲ ਕਰਤੇ ਸੀਗੇ, ਉਸ ਤੋਂ ਬਾਅਦ ਸਾਰੇ ਠੀਕ ਹੋਏ ਨੇ। ਜਦੋਂ ਉਹਨਾਂ ਨੂੰ ਹਾਈ ਕੋਰਟ ਦਾ ਡਰਾਵਾ ਦਿੱਤਾ, ਧੱਕਾ ਤਾਂ ਪੂਰਾ ਹੋਇਆ। ਕਿਉਂ ਨਹੀਂ ਹੋਇਆ? ਵੀਡੀਓ ਦਿਖਾਉਂਦੇ ਆ ਤੁਹਾਨੂੰ, ਸਾਡੇ ਕੋਲ ਕਿੰਨੀਆਂ ਵੀਡੀਓ ਨੇ। ਸੋ ਗੱਲ ਐ ਆ ਵੀ ਇਹ ਲੋਕਾਂ ਦਾ ਫਤਵਾ ਹੁੰਦਾ ਹੈ, ਲੋਕਤੰਤਰ ਹੈ। ਵੋਟਾਂ ਸਹੀ ਤਰੀਕੇ ਨਾਲ ਪਾਓ, ਸਹੀ ਤਰੀਕੇ ਨਾਲ ਗਿਣਤੀ ਕਰਾਓ। ਜਿਹੜਾ ਜਿੱਤ ਗਿਆ ਉਹਨੂੰ ਮੁਬਾਰਕਾਂ।
ਹੁਣ ਜਾਣਕਾਰੀ ਸਾਹਮਣੇ ਆ ਰਹੀ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜਾ ਘਨੌਰ ਦੇ ਵਿੱਚ ਹੁਣ ਫੇਰ ਵਿਵਾਦ ਸ਼ੁਰੂ ਹੋ ਗਿਆ ਕਿ ਜਿਹੜੇ ਬੰਦੇ ਨੇ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਪਟਿਆਲੇ ਦੀ ਵੀ ਗੱਲ ਸਾਹਮਣੇ ਆ ਰਹੀ ਸੀ। ਕਿਵੇਂ ਦੇਖਦੇ ਹੋ ਕਿ ਜਿਹੜੇ ਏਜੰਟ ਨੇ ਜਾਂ ਫਿਰ ਜਿਨ੍ਹਾਂ ਨੇ ਚੋਣਾਂ ਲੜੀਆਂ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਬਾਈ ਜੀ, ਸਾਲ ਇੱਕ ਰਹਿ ਗਿਆ, ਜੋ ਕਰਨਾ ਕਰ ਲੈਣ। 21 ਦੀ ਨਾ 51 ਮੋੜਾਂਗੇ, ਪਹਿਲਾਂ ਵੋਟਾਂ ਦੇ ਨਾਲ ਮੋੜਾਂਗੇ, ਫਿਰ ਜਿਹੜੇ ਅੱਜ ਅਫਸਰ ਇਹਨਾਂ ਦੀ ਚਾਪਲੂਸੀ ਕਰਦੇ ਨੇ ਉਹ ਆਪਣਾ ਆਪ ਸੋਚ ਲੈਣ।
ਤੁਸੀਂ ਕਿਹਾ ਅਫਸਰ ਚਾਪਲੂਸੀ ਕਰਦੇ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਪਰ ਸਰਕਾਰੀ ਮੁਲਾਜ਼ਮ ਤਾਂ ਉਹੀ ਰਹਿੰਦੇ ਨੇ।
ਕੋਈ ਨਹੀਂ, ਜਦੋਂ ਸਮਾਂ ਆਉਂਦਾ ਨਾ, ਜਦੋਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਕੋਈ ਦਿੱਲੀ ਤੋਂ ਹੁਕਮ ਨਹੀਂ ਲੈਣੇ ਹੈਗੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਫੈਸਲੇ ਕਰਨੇ ਨੇ। ਸਿੱਕੇ ਟੰਗ ਦੇਣਗੇ, ਮੁੜ ਕੇ ਉਹੀ ਅਫਸਰ ਆ ਕੇ ਪੈਰੀਂ ਪੈਂਦੇ ਹੁੰਦੇ ਨੇ ਵੀ। ਹਾਂ,
ਬਾਈ ਜੀ, ਕਿੰਨੀ ਕੁ ਖੁਸ਼ੀ ਦੀ ਗੱਲ ਹੈ, ਇੰਨਾ ਸੰਘਰਸ਼ ਤੁਸੀਂ ਲੜਿਆ, ਇੰਨਾ ਤੁਸੀਂ ਮਤਲਬ ਦਿੱਕਤਾਂ ਦਾ ਸਾਹਮਣਾ ਕਰੀਆਂ, ਇੱਥੋਂ ਤੱਕ ਕਿ ਕਈ ਤੁਹਾਡੇ ਅਕਾਲੀ ਦਲ ਦੇ ਲੀਡਰਾਂ ਦੇ ਪਰਚੇ ਵੀ ਪਏ ਨੇ, ਖਾਸ ਕਾਂਗਰਸ ਤੇ ਵੀ ਪਏ ਨੇ। ਕਿਵੇਂ ਦੇਖਦੇ ਹੋ ਕਿ ਖੁਸ਼ੀ ਦੀ ਲਹਿਰ ਕਿੰਨੀ ਕੁ ਹੈ ਕਿ ਜਿੱਤ ਹਾਸਲ ਕਰ ਲਈ ਨੇ ਸੰਘਰਸ਼ ਦੇ ਬਾਅਦ?
ਗੱਲ ਐ ਆ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਸੇਵਾ ਕਰਨ ਵਾਸਤੇ ਬਣੀ ਸੀ। ਜਿਹੜੇ ਸਾਡੀ ਪਾਰਟੀ ਦੇ ਪਿਛੋਕੜ ਹੈ, ਇਹਨਾਂ ਨੇ ਕਈ ਸ਼ਹੀਦੀਆਂ ਦਿੱਤੀਆਂ, ਜੈਤੋ ਦੇ ਮੋਰਚੇ ਲਾਏ, ਫਿਰ ਜਾ ਕੇ ਪਾਰਟੀ ਬਣੀ। ਸੋ ਸਾਨੂੰ ਤਾਂ ਆਦਤ ਹੈ, ਸਾਨੂੰ ਤਾਂ ਜਿੰਨਾ ਮਰਜ਼ੀ ਕੁੱਟ ਲੋ, ਮਾਰ ਲੋ, ਜੇਲ੍ਹਾਂ 'ਚ ਸਿੱਟ ਦੋ, ਅਸੀਂ ਤਾਂ ਸੰਘਰਸ਼ੀਲ ਪਾਰਟੀ ਹੈ। ਇੰਨਾ ਗੰਦ ਪਾਉਣ ਤੋਂ ਬਾਅਦ ਵੀ ਪਹਿਲਾ ਰਿਜ਼ਲਟ ਆਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ।
ਧੰਨਵਾਦ। ਸੋ ਬਿਲਕੁਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਆਗੂ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇੰਨੇ ਸੰਘਰਸ਼ ਤੋਂ ਬਾਅਦ ਉਹਨਾਂ ਨੂੰ ਜਿੱਤ ਹਾਸਲ ਹੋਈ ਹੈ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।